ਮੈਂ
ਪ੍ਰਭ ਨੂੰ ਨਾ ਹੁਣ ਆਪਾਂ ਚੱਲੇ ਆਪਾਂ ਆਪਦੇ ਘਰੇ।
ਔਰ ਇੰਨੀ ਗਰਮੀ, ਹਾਏ
ਇੰਡੀਆ ਚ ਹੋ ਜਿਵੇਂ ਅੱਗ ਚ ਲਿਆ ਕੇ ਸੁੱਟ ਦਿੱਤੀਆਂ ਦੀ।
ਹਾਏ ਰੱਬਾ, ਪਤਾ ਨਹੀਂ ਐ ਲੱਗਦਾ ਜਿਵੇਂ ਨਾ ਸਾਨੂੰ ਉੱਥੋਂ ਕਿਸੇ ਨੇ ਮਾਈਨਸ ਟੈਂਪਰੇਚਰ ਚ ਲਾ ਕੇ ਬੋਇਲਿੰਗ ਵਾਟਰ ਚ ਸਿੱਟ ਦਿੱਤਾ ਕਿ ਇੰਨੀ ਜ਼ਿਆਦਾ ਗਰਮੀ, ਇੰਨਾ ਬੁਰਾ ਹਾਲ ਗਰਮੀ ਨਾਲ, ਕਿਤੇ ਪੱਤੇ ਵੀ ਨਹੀਂ ਹਿਲਦੇ ਇੱਥੇ ਤੇ।
ਐ ਲੱਗਦਾ ਜਿਵੇਂ ਗਰਮੀ ਦੇ ਵਿੱਚ ਹੀ ਹੀਟਰ ਚਲਾਇਆ ਹੋਵੇ।
ਹੋਰ ਕਰਦਾ ਜਵਾਲਾ ਜੀ ਪਕੜਿਆ ਪਏ ਤੇ ਤਾਂ।
ਉਹ ਤੇ ਬੁਰਾ ਹਾਲ ਕੀਤਾ ਪਿਆ। ਚੱਲ ਆ ਆ ਗਿਆ ਆਪਣਾ ਪਿੰਡ।
ਪ੍ਰਭ, ਤੁਸੀਂ ਤਾਂ ਗਰਮੀ ਚੋਂ ਹੀ ਗਈਆਂ ਸੀ, ਵੇਖ ਕਿੰਨੀ ਜ਼ਿਆਦਾ ਗਰਮੀ ਹੋ ਗਈ ਫੇਰ।
ਹਾਂ, ਦੇਖ ਲਾ ਆਪਣਾ ਪਿੰਡ ਆ ਗਿਆ,
ਹਾਂ।
ਵੇਖ ਵੇਖਣ ਤੋਂ ਤਾਂ ਐ ਲੱਗਦਾ ਜਿਵੇਂ ਠੰਡਾ ਠੰਡਾ ਹੈ ਨਾ,
ਆਪਾਂ ਪਹੁੰਚ ਗਏ ਆਪਣੇ ਪਿੰਡ।
ਹਾਂ।
ਹਾਂ, ਪਰ ਪੁੱਤ ਗੁੰਮ ਜਿਹਾ, ਹੁਮਸ ਜਿਹੀ ਪਈ, ਕਿਉਂਕਿ ਲੋਕੀ ਝੋਨਾ
ਉਂਝ ਨਹੀਂ ਗਾ।
ਹੁਮਸ ਜ਼ਿਆਦੀ ਆ।
ਲਾਉਂਦੇ ਨਾ, ਪਾਣੀ ਲੱਗਾ ਜਾਂਦਾ ਪਿਆ ਝੋਨਿਆਂ ਨੂੰ, ਇਸ ਕਰਕੇ ਹੁਣ ਸਾਰੀ ਜਿਹੜੀ ਹਿਊਮਿਡਿਟੀ, ਜਿਹੜੀ ਜ- ਜ਼ਮੀਨ ਦੀ, ਧਰਤੀ ਦੀ ਆਪਣੀ
ਹਵਾ ਚੱਲਦੀ।
ਆਵੇ ਜਾਮਣ ਕਿੱਡਾ ਵੱਡਾ ਨੀ।
ਭੜਾਸ ਆ, ਉਹ ਸਾਰੀ ਬਾਹਰ ਨਿਕਲੀ ਹੋਈ ਆ।
ਲੈ ਜਾਮਣਾ ਤੋੜੀ ਜਾਂਦੇ ਭਾਈ।
ਜਾਮਣਾ ਕਿੰਨੀਆਂ ਕਿੰਨੀਆਂ ਹਾਂ, ਬਸ ਉਹੀ ਤੁਹਾਡੇ ਵੀ ਹੋਊਗਾ ਇੱਧਰ।
ਤੇ ਇੰਨੇ ਚਿਰ ਪਿੱਛੋਂ ਮੈਂ ਇੱਥੇ ਆਈ ਆ ਤੇ ਦੇਖ ਸਾਰਾ ਕੁਝ ਸੇਮ ਹੀ ਆ
ਹੂੰ।
ਹੂੰ।
ਤੁਹਾਡਾ ਧੁੱਪ।
ਹਨਾ, ਘਰ ਦਾ ਵੀ ਬਦਲਿਆ ਪਿਆ ਤੇ ਆਪਣੇ ਘਰ ਦੀ ਪਈ ਆ ਗਈ ਆ, ਕਿੱਡੀ ਲੰਮੀ ਪਈ ਜਾਂਦੀ ਆ ਵੇਲਾ ਕਿ ਕਿਵੇਂ ਇੱਥੇ।
ਤਲਾ ਵੀ ਆ ਥੋੜਾ ਜਿਹਾ, ਤੁਸੀਂ ਉਹ ਵੀ ਵੇਖਣਾ।
ਵੈਸੇ ਆਪਾਂ ਵਧੀਆ ਪਿੰਡ ਤੋਂ ਬਾਹਰ ਖੇਤਾਂ 'ਚ ਰਹਿੰਦੇ ਆ।
ਪ੍ਰਭ, ਕਿਵੇਂ ਦਾ ਫੀਲ ਕਰਦੀ ਆ?
ਵਧੀਆ।
ਵਧੀਆ।
ਹਾਂ, ਆ ਤਾਂ ਬਹੁਤ ਲੰਬੀ ਜਾਂਦੀ ਹੈ।
ਐ ਪਈ ਜਾਂਦੀ ਆ, ਪਰ ਪਈ ਦੇ ਉੱਤੇ ਸਟਾਰਟਿੰਗ 'ਚ ਪਤਾ ਨਹੀਂ ਕਿੰਨੀ ਦੂਰੀ ਲੰਮੀ ਆ।
ਪ੍ਰਭ, ਤੂੰ ਤੇ ਤੇਰੀ ਮੰਮਾ ਡੇਲੀ ਇਹ ਪਈ ਤੇ ਸੈਰ ਕਰਿਆ ਕਰੋ ਵੀ ਮੰਮਾ ਜਿੰਨੇ ਚਿਰ ਨੂੰ ਵਾਪਸ ਆਸਟ੍ਰੇਲੀਆ ਜਾਵੇ ਪਤਲੀ ਹੋ ਜੇ।
ਅੱਛਾ ਜੀ, ਅਸੀਂ ਬਥੇਰੀ ਸੈਰ ਕਰਦੇ ਰਹੇ ਆ ਇੱਥੇ।
ਹੋਰ
ਇਹ ਤਾਂ ਜਦੋਂ ਜਦੋਂ ਮੰਮਾ ਦਾ ਵੀਜ਼ਾ ਨਹੀਂ ਨਾ ਆਇਆ ਸੀ ਆਸਟ੍ਰੇਲੀਆ ਦਾ, ਉਦੋਂ ਅਸੀਂ ਰੋਜ਼ ਸ਼ਾਮ ਨੂੰ ਇੱਥੇ ਆਉਂਦੇ ਸੀ, ਮੰਮਾ ਤਾਂ ਰੋਕ ਹੀ ਜਾਂਦੇ ਸੀ, ਕਿੰਨਾ ਥੱਕਦੇ
ਇੱਥੇ ਹੁਣ ਕਰਿਆ ਕਰੋ। ਹਾਂ, ਹੋਰ ਵੇਖਿਆ ਉਦੋਂ ਵੀ ਲੋੜ ਬਹੁਤ ਆ ਇਹਦੀ ਇਹਦੀ ਵਾਕ ਦੀ।
ਹਾਂ।
ਹੁਣ ਇੱਥੋਂ ਬਸ ਤੇ ਹੂੰ।
ਹਾਂ, ਪਈ ਬਹੁਤ ਵੱਡੀ ਆ ਨਾ, ਸਾਰੇ ਖੇਤ ਹੀ ਖੇਤ ਆ ਸਾਰਾ। ਉਹ ਨਾ ਉਹ ਆ, ਮੈਨੂੰ I think ਆਪਾਂ ਨੂੰ ਇਸ ਛੋਟੇ ਦਰਵਾਜ਼ੇ ਵੱਡੇ ਪਤਾ ਨਹੀਂ ਲੱਗਦਾ, ਪਰਲੇ ਪਾਸੇ
ਉਹ ਬਾਹਰ ਹੀ ਬੈਠੇ।
ਉਹ ਬਾਹਰ ਹੀ ਬੈਠੇ ਮੈਨੂੰ ਲੱਗਦਾ।
ਸਾਰਾ ਟੱਬਰ ਸਾਡੀ ਡੀਕ ਚ। ਓ ਮਾਈ ਗॉड, ਦਾਦੂ ਬੈਠੇ ਹੋ ਤਾਂ ਡੈਡੀ ਬੈਠੇ, ਡੈਡੀ ਨੇ
ਹਾਂ, ਉਹ ਵੇ ਉਹ ਉੱਠ ਪਏ,
ਉੱਠ ਕੇ ਭੱਜ ਗਏ।
ਡੈਡੀ ਉੱਠ ਕੇ ਚੱਲ।
ਉੱਠ ਪਏ ਆ।
ਆ ਗਏ ਆ।
ਹਾਂ, ਉਹ ਆਵਾਜ਼ ਦੇਤੀ ਆ ਵੀ ਆ ਗਈ ਮਨਦੀਪ।
ਮਨਦੀਪ ਆ ਗਈ ਆ ਜਾਓ।
ਉਧਰ ਡੀਕੀ ਜਾਂਦੇ ਸੀ ਮਾਸੜ ਜੀ ਤਾਂ ਹਨਾ। ਮਾਸੜ ਜੀ ਵਿਚਾਰੇ ਵੇਖ ਲਾ ਕਿੰਨੀ ਗਰਮੀ ਚ ਬਾਹਰ ਹੀ ਬੈਠੇ ਆ।
ਹੋਰ ਹੁੰਦਾ ਹੀ ਆ, ਘਰ ਦੀ ਵੱਡੀ ਨੂੰਹ ਆ ਅਕਸਰ, ਘਰ ਦੀ ਵੱਡੀ ਨੂੰਹ ਆ ਅਕਸਰ।
ਬਹੁਤ ਕਰਦੇ ਆ ਮਾਸੜ ਜੀ ਮਨਦੀਪ ਦਾ, ਬਹੁਤ ਕਰਦੇ ਆ। ਹਾਂ, ਆ ਗਏ।
ਪਰ ਹਾਏ ਕਿੰਨੇ ਦਰਖਤ ਲੱਗੇ ਪਏ ਨਾ, ਦਰਖਤ ਵੀ ਲੱਗਣ ਵਾਲਾ।
ਦੇਖ ਤੇਰੇ ਘਰਦਿਆਂ ਨੇ ਨਕਸ਼ਾ ਹੀ ਬਦਲ ਛੱਡਿਆ ਸੀ ਤੇਰੇ ਘਰਦਿਆਂ ਨੇ।
ਹਾਂ,
ਚਲੋ ਉਹਨੂੰ ਦੇਣੀ ਹਰਮਨ ਉੱਪਰ
ਇੱਧਰ ਉਹਨੂੰ
ਇੱਧਰ ਦੀ ਹਰਮਨ, ਇੱਧਰ ਦੀ ਲੈ ਜਾਓ, ਇੱਥੇ ਰੋਕ ਤੇ ਮੈਂ ਡੈਡੀ ਨੂੰ ਮਿਲਾਂ।
ਨੂੰ। ਨਹੀਂ, ਉੱਪਰ ਦੀ, ਇੱਧਰ ਦੀ ਨਹੀਂ। ਉੱਥੇ ਮਿਲੀ ਨਾ ਸਾਰਿਆਂ ਨੂੰ।
ਮੈਂ ਤਾਂ
ਅੰਦਰ ਚਲੋ, ਅੰਦਰ ਹੀ ਚਲੋ।
ਅੰਦਰ ਲੈ ਚੱਲੂ।
ਡੈਡੀ ਨੂੰ ਇਹ ਆ ਕਿ ਅੰਦਰ ਇੱਧਰ ਤੇ ਹਰਮਨ ਹੈਗਾ ਰਸਤਾ।
ਅੰਦਰ ਜਾਣਾ।
ਹਾਂ ਹਾਂ, ਉਹ ਤੁਹਾਡਾ ਵੱਡਾ ਗੇਟ ਵੇਖੋ।
ਹਾਂ, ਆਵੇ ਲੈ ਵੇਖ, ਤੇਰੇ ਸਹੁਰਿਆਂ ਦਾ ਘਰ ਆ ਤੇ ਰਾਹ ਸਾਰੇ ਸਾਨੂੰ ਪਤਾ।
ਆ
ਹਾਏ
ਅਸੀਂ ਤੇਰੇ ਮਗਰੋਂ ਆਉਂਦੇ ਰਹਿੰਦੇ ਆ ਨਾ, ਤਾਂ ਹੈ ਪਤਾ ਸਾਨੂੰ।
ਗੇਟ ਆ ਚੱਕ।
ਹਾਂ ਹਾਂ, ਆਵੇ ਗੇਟ ਕੋਲ
ਅੰਦਰ ਜਾਵੜੂ ਗੱਡੀ।
ਹਾਂ ਹਾਂ।
ਜਾ ਵੜੂਗੀ। ਉਹ ਮਾਸੀ ਜੀ ਬੈਠੇ
ਚਲੋ ਆ ਜਾ।
ਹਜੇ ਇੱਧਰ ਪਹਿਲਾਂ ਗੱਡੀ ਤਾਂ ਰੋਕ ਲਾ।
ਤੇਲ ਚੋਣ।
ਅੱਛਾ, ਸੋਨੀ ਦੀਆਂ ਚੂਕਾਂ ਪਿਆ ਸ਼ਗਨ ਦੇਣਾ ਪੈਣਾ ਹੈ।
ਹਾਂ,
ਕੀ ਇਹ ਸੋਨੀ ਕੌਣ ਹੈ? ਕੰਮ ਵਾਲਾ ਬੰਦਾ ਸਾਡਾ।
ਇਹਨਾਂ ਦੇ ਕੰਮ ਵਾਲਾ।
ਤੂੰ ਵੱਢਤਾ ਨਾ।
ਵਧੀਆ ਵਧੀਆ, ਠੀਕ
ਸਤਿ ਸ਼੍ਰੀ ਅਕਾਲ।
ਹਾਂ। ਮਨਪ੍ਰੀਤ ਵੀ। ਸਤਿ ਸ਼੍ਰੀ ਅਕਾਲ। ਓਏ ਚੂੜੀ ਮਾਸਟਰ, ਓਏ ਇਹਨੂੰ ਕੀ ਹੋ ਗਿਆ?
ਆ ਆ ਮੰਮਾ।
ਚਲ ਆ ਜਾ ਅੰਦਰ ਆ ਜਾ। ਹੈਂ, ਚਾਚੇ ਨੂੰ ਤਾਂ ਅਸੀਂ ਵੱਲੋਂ ਵੱਲੇ ਸੀ ਨਾ।
ਆ ਜਾ।
ਓਏ ਅਰਮਾਨ, ਕੇਕ ਤਾਂ ਫੜ ਲਾ ਆਦਾ।
ਹੈਪੀ ਬਰਥਡੇ ਸੱਚ ਤੇਰਾ ਅੱਜ ਹੈ।
ਆ ਜਾ, ਹੈਪੀ ਬਰਥਡੇ ਤੇਰਾ, ਹੈਪੀ ਬਰਥਡੇ, ਆ ਜਾ।
ਅਰਮਾਨ, ਓ ਅਰਮਾਨ। ਆ ਕਿਹੜਾ ਡਿੱਗ ਪਿਆ? ਅੱਛਾ, ਮੈਂ ਤਾਂ ਘਰੇ ਆ ਲੱਗ ਕੇ ਤੈਨੂੰ ਹੋ ਗਿਆ।
ਹਾਏ
ਆ ਲੈ ਕੈਂਡਲ।
ਦੋ ਕੈਂਡਲਾਂ ਨਹੀਂ ਲਾਉਣੀਆਂ।
ਡੱਗ ਨਾ ਪਵੇ ਰਹਿਣ।
ਇੱਕ ਭਲਾ ਫਰਿੱਜ 'ਚ ਰੱਖ ਕੇ ਖਾ ਲੈਂਦੇ ਹੌਲੀ ਹੌਲੀ।
ਇੱਧਰ ਆਇਆ ਏ। ਇਹਨੇ ਪਹਿਲਾਂ ਫੂਕ ਕਰ ਦੂਗਾ।
ਕੀ ਚੱਕਰ ਆ?
ਵੇ ਚਲੋ ਹੈਪੀ ਬੈਠਾ ਉਹ ਕਿੱਥੇ ਆ? ਅੱਛਾ, ਬਹਿ ਗਿਆ।
ਪੱਖਾ ਤਾਂ ਬੰਦ ਕਰ ਦੋ।
ਹੈਪੀ ਕੀ ਕਰਨਾ ਪੱਖੇ ਨੂੰ?
ਉਹ ਨਹੀਂ ਚਲਾਉਣੀ।
ਇਹ ਫੂਕ ਨਹੀਂ ਮਾਰਨੀ ਹੈ।
ਪੱਖਾ
ਲੈ, happy birthday to you, happy birthday to ਉਹ ਚੱਕ ਤੇਰਾ ਤਾਂ ਵੱਜਣਾ ਹੀ ਹੁਣ।
Two two
ਹੈਪੀ ਬਰਥਡੇ
ਬਰਥਡੇ to dear.
ਚੱਲਦਾ ਚੱਲੀ ਨਹੀਂ।
Candle ਵੀ ਚੱਲ ਪੂਗੀ।
Happy
Birthday to to
two two
ਪਹਿਲਾਂ ਇੱਕ ਪਾਸੇ to to happy birthday to to.
to to ਕਰ
ਭਰਾਵਾ ਕਿਵੇਂ?
ਚੱਲ,
ਡੇ ਟੂ ਫੂਕ ਮਾਰ।
happy birthday.
Happy birthday to to
ਦੁਬਾਰਾ ਕਰ, ਕਿਵੇਂ?
ਕੱਟ birthday
Happy birthday to to.
to you. Happy birthday to you.
ਦੇ ਸਹੀ ਬੋਲਦਾ।
Happy hip hip hooray to you.
ਬੱਲੇ ਲੱਗਦਾ।
ਆ ਸਾਡੇ ਅਰਮਾਨ ਦਾ ਬਰਥਡੇ ਵੀ ਆਉਣ ਵਾਲਾ, ਵੀਰਿੰਦਰ ਦਾ ਬਰਥਡੇ ਵੀ ਆਉਣ ਵਾਲਾ। ਹੈਪੀ ਬਰਥਡੇ ਟੂ you ਹੈ ਡੇ ਟੂ you.
ਛੱਡ ਦੇ ਪੱਖਾ।
ਉਧਰ ਵੀ ਕਰੂਗਾ ਹੈਪੀ
ਤਿੰਨ ਚਾਰ ਜੁਲਾਈ ਜੁਲਾਈ
ਬਰਥਡੇ ਟੂ you.
ਬਸ ਭਰਾਵਾ, ਗੁਰੀਅਰ ਬਰਥਡੇ ਆ ਜਾਣਾ ਉਹਦਾ।
ਪ੍ਰਭ ਨੂਰ ਕੇਕ ਖਵਾਓ, ਪ੍ਰਭ ਨੂਰ ਕੇਕ ਖਵਾਓ।
ਜਾਓ। ਜੁਲਾਈ ਦਾ ਮਹੀਨਾ ਸ਼ੁਰੂ ਤੇ ਐਂਡ ਆਪਣੇ ਤੇ ਹੀ ਆ ਬਸ।
ਜੁਲਾਈ ਸ਼ੁਰੂ ਵੀ ਆ ਬਸ।
ਸ਼ੁਰੂ ਹੋਏ ਕੰਮ ਆ ਜਾਂਦੀ ਆ, ਫਿਰ ਇਹ ਆ ਜਾਂਦਾ, ਫਿਰ ਹੁਣ ਜਵਰਾਜ ਦਾ ਵਾ, ਫਿਰ ਇਹਨਾਂ
ਆ ਗਈ, ਆ ਜਾ, ਆ ਗਈ, ਆ ਜਾ। ਇਹ ਚਾਰਾਂ ਜਣਾਂ ਦਾ।
ਅਠਾਈ ਤਰੀਕ ਦਾ, ਇਹਨਾਂ ਨੂੰ ਦੋ ਦਿਨ ਪਹਿਲਾਂ।
ਇਹਦਾ ਤੀਹ ਦਾ ਵਾ, ਇਕੱਤੀ ਦਾ।
ਹਾਂ, ਇਕੱਤੀ ਹੈ ਕਿ ਤੀਹ ਦਾ? ਇਕੱਤੀ ਦਾ।
ਕੀ ਦੇ ਦਾਂਗੇ ਕੱਤੇ।
ਓਏ ਤੂੰ ਐਂਡ ਆਪਾਂ ਕੱਢਣਾ ਹੁੰਦਾ ਹੈ ਜਾ ਓਏ।
ਪਾਪਾ ਹੀ ਕਰਨਾ ਜੁਲਾਈ ਦਾ।
ਅਹ ਪੂਰਾ ਕਰ ਦੇਣਾ, ਪੂਰੀ ਕਸਰ।
ਪੂਰਾ ਮਹੀਨਾ ਕੰਪਲੀਟ ਕਰ ਦੇਣਾ। ਉਦੋਂ ਤੀਆਂ ਸੀਗੀਆਂ ਜਿੱਦਣ ਇਹ ਹੋਇਆ ਭੈਣੇ,
ਹੂੰ।
ਉਹਨਾਂ ਨੂੰ ਅੱਜ ਤੀਆਂ ਦੀ ਲੱਗੀ। ਨਰਸ ਨੇ ਦਵਾ ਦਵਾ ਆਪਰੇਸ਼ਨ ਕਰ ਕੇ ਤੀਆਂ ਵੇਖਣ ਜਾਣਾ।
ਆ ਜਾਓ ਦੀਦੀ।
ਹੋਰ ਕੀ, ਆਪਰੇਸ਼ਨ ਕਰਾ ਕੇ ਦਵਾ ਦਵਾ ਫਿਰ ਤੀਆਂ ਕਿੱਡੀਆਂ ਭੈੜੀਆਂ ਨੇ।
ਦੀਦੀ ਜਾ ਦੀਦੀ। ਕੇਕ ਖਾਈਏ ਅਰਮਾਨ ਨੂੰ cake ਖਾ ਲਈਏ।
Happy birthday to you.
Birthday to you ਹੋ ਗਿਆ ਹੁਣ।
ਥੋੜਾ ਥੋੜਾ, ਕਿੰਨਾ ਕੇਕ ਖਾਣਾ, ਕਿੰਨਾ ਖਾਣਾ ਮੇਰੇ ਪੁੱਤ ਨੇ?
ਮੂੰਹ ਤੇ ਲਾ
ਸੋਹਣਾ ਲੈ, ਛੋਟਾ ਛੋਟਾ, ਨਿੱਕਾ ਨਿੱਕਾ ਜਿਹਾ, ਇੱਕ ਇੱਥੇ ਟਿੱਕਾ, ਇੱਕ ਇੱਥੇ ਟਿੱਕਾ, ਅਰਮਾਨ ਨਾਲ ਮਾਰ ਦਾ ਚੁੱਕਾ ਹੈ, ਇੱਕ ਇੱਥੇ ਟਿੱਕਾ, ਹਨਾ?
ਚਲੋ ਜੀ।
ਸੋਹਣਾ ਲੱਗਦਾ ਨਾ? ਹੁਣ ਬਰਥਡੇ ਪੂਰਾ ਹੋ ਗਿਆ ਨਾ, ਹੋ ਗਿਆ ਬਰਥਡੇ ਪੂਰਾ।
ਹੂੰ।
ਹੋਰ
ਉਹਨੂੰ ਵੇਖੋ।
ਚਲੋ।
ਆ ਆ ਇੱਕ ਫੋਟੋ ਕਰੀਏ।
ਹੈਪੀ ਬਰਥਡੇ ਤੇ ਹੀ ਲੱਗਾ ਪਿਆ ਅਜੇ ਤਾਂ ਪੂਰੀ ਹੈਪੀ ਬਰਥਡੇ ਤੇ ਅੜੀ ਪਈ ਆ।
ਸਾਰੇ ਇਕੱਠੇ ਹੋ। ਬਸ ਕਰ, ਬਰਥਡੇ ਤਾਂ ਮਨਾਇਆ ਗਿਆ ਵੀਰ, Birthday ਮਨਾਇਆ ਗਿਆ।
Happy birthday to you.
Happy birthday to you. ਚੱਲ ਖੜੋ ਸਾਰੇ, ਫੋਟੋ ਖਿੱਚੀਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਮੈਂ ਚੰਗੀ ਤਰ੍ਹਾਂ ਸ਼ੁਰੂ ਨਹੀਂ ਕਰ ਪਾਈ, ਬਹੁਤ ਸੌਰੀ ਆ ਉਹਦੇ ਲਈ, ਬਟ ਐਂਡ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਨ ਲੱਗੇ ਕਿ ਵਧੀਆ ਕਰੀਏ। ਪਲੀਜ਼ ਜੇ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਮੈਂ ਤੁਹਾਡੇ ਲਈ ਇਦਾਂ ਦਾ ਵਲੌਗ ਵੀ ਜ਼ਰੂਰ ਪਾਉਂਗੀ ਜਿਹਦੇ 'ਚ ਅਸੀਂ ਤੁਹਾਨੂੰ ਆਪਣੀ ਫੈਮਿਲੀ ਬਾਰੇ ਜ਼ਰੂਰ ਦੱਸੀਏ। ਤੁਹਾਡਾ ਸਾਡਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।